ਇੱਦਾਂ ਨਹੀਂ ਬਹਿਣਾ, ਐ ਨਹੀਂ ਬਹਿਣਾ ਹੈਗਾ, ਐ ਨਹੀਂ ਬਹਿਣਾ ਹੈਗਾ, ਬਿਲਕੁਲ ਈਜ਼ੀ ਬਹਿਣਾ। ਇੱਕ ਘੱਟੋ ਘੱਟ ਤੀਹ ਤੋਂ ਲੈ ਕੇ ਚਾਲੀ ਰੈਪੀਟੀਸ਼ਨ ਤੁਸੀਂ ਲਗਾਉਣੇ ਹੀ ਲਗਾਉਣੇ ਆ। ਤੁਸੀਂ ਵੀਹ ਦਿਨ ਬਾਅਦ, ਠੀਕ ਵੀਹ ਦਿਨ ਬਾਅਦ ਤੁਸੀਂ ਦੇਖਿਓ ਵੀ ਜਿਹੜੀ ਤੁਹਾਡੀ ਥਾਈ ਦੀ ਫੈਟ ਆ, ਹਨਾ, ਤੁਹਾਡੀ ਹਿੱਪ ਦੀ ਫੈਟ ਆ, ਉਹ ਬਹੁਤ ਛੇਤੀ ਬਰਨ ਹੋਣੀ ਸ਼ੁਰੂ ਹੋ ਜਾਏਗੀ। ਤਾਂ ਤਿੰਨ, ਚਾਰ, ਪੰਜ, ਛੇ ਵਗੈਰਾ ਤੁਸੀਂ ਪੀ ਸਕਦੇ ਹੋ। ਉਸ ਤੋਂ ਬਾਅਦ ਜੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay Fitness ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੰਜ ਛੇ ਇਹੋ ਜਿਹੇ ਐਕਸਰਸਾਈਜ਼ ਦੱਸਾਂਗਾ ਜਿਹੜੇ ਮੇਰੇ ਭੈਣ ਭਰਾ ਨਾ ਕਹਿੰਦੇ ਵੀ ਸਾਡੇ ਜਿਹੜੇ ਥਾਈ ਹੈਵੀ ਆ ਤੇ ਜਿਨ੍ਹਾਂ ਦੀ ਨਾ ਹਿੱਪ ਦੇ ਉੱਤੇ ਕਾਫੀ ਫੈਟ ਚੜੀ ਹੋਈ ਆ ਨਾ। ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਨਾ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਮੈਸੇਜ ਆਏ, ਉਹ ਕਹਿੰਦੇ ਭਾਜੀ ਸਾਡੇ ਨਾ ਥਾਈ ਦੇ ਉੱਤੇ, ਹਿੱਪ ਦੇ ਉੱਤੇ ਨਾ ਬਹੁਤ ਜ਼ਿਆਦਾ ਫੈਟ ਚੜੀ ਹੋਈ ਆ, ਵੀ ਸਾਡੀ ਨਾ ਹਿੱਪ ਆ ਜਿਹੜੀ ਘਟ ਨਹੀਂ ਰਹੀ ਹੈਗੀ, ਅਸੀਂ ਵਰਕਆਊਟ ਵੀ ਕਰ ਲਿਆ, ਜਾਂ ਤਾਂ ਸਾਨੂੰ ਕੋਈ ਐਕਸਰਸਾਈਜ਼ ਨਹੀਂ ਕੋਈ ਵਧੀਆ ਗਾਈਡ ਕਰਦਾ ਹੈਗਾ, ਜਾਂ ਫਿਰ ਸਾਨੂੰ ਐਕਸਰਸਾਈਜ਼ ਲਾਉਣੀਆਂ ਨਹੀਂ ਆਉਂਦੀਆਂ ਹੈਗੀਆਂ। ਉਹ ਕਹਿੰਦੇ ਵੀ ਸਾਨੂੰ ਕੋਈ ਮਤਲਬ ਵੀ ਇੱਦਾਂ ਹੀ ਐਕਸਰਸਾਈਜ਼ ਦੱਸੋ ਜੀ, ਅਸੀਂ ਆਪਣੇ ਘਰ ਦੇ ਵਿੱਚ ਹੀ ਅਸੀਂ ਉਹ ਐਕਸਰਸਾਈਜ਼ਾਂ ਲਾ ਲਈਏ ਜਿਹਦੇ ਨਾਲ ਵੀ ਸਾਡੀ ਇਹ ਜਿਹੜੀ ਆ ਹਿੱਪ ਦੀ ਫੈਟ ਆ, ਹਿੱਪ ਦੀ ਫੈਟ ਘੱਟ ਹੋ ਜੇ ਤੇ ਸਾਡੇ ਸਾਡੇ ਥਾਈ ਦੀ ਫੈਟ ਆ ਉਹ ਵੀ ਘੱਟ ਹੋ ਜੇ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਨਾ ਛੇ ਸੱਤ ਇਹੋ ਜਿਹੀ ਐਕਸਰਸਾਈਜ਼ ਦੱਸਾਂਗਾ, ਤੁਸੀਂ ਆਪਣੇ ਘਰ ਦੇ ਵਿੱਚ ਤੁਸੀਂ ਉਹ ਐਕਸਰਸਾਈਜ਼ ਕਰਕੇ ਤੁਸੀਂ ਆਪਣੇ ਹਿੱਪ ਦੀ ਜਿਹੜੀ ਫੈਟ ਆ ਉਹ ਘਟਾ ਸਕਦੇ ਹੋ, ਥਾਈ ਦੀ ਫੈਟ ਘਟਾ ਸਕਦੇ ਹੋ, ਯਾਨੀ ਕਿ ਪੂਰੀ ਬੋਡੀ ਦੀ ਹੀ ਜੇ ਆਪਾਂ ਗੱਲ ਕਰੀਏ ਤੁਸੀਂ ਪੂਰੀ ਬੋਡੀ ਦੀ ਆਪਣੀ ਦੀ ਤੁਸੀਂ ਫੈਟ ਘਟਾ ਸਕਦੇ ਹੋ, ਯਾਨੀ ਕਿ ਤੁਸੀਂ ਆਪਣਾ ਵਜਨ ਘਟਾ ਸਕਦੇ ਹੋ। ਉਹ ਕਿਹੜੇ ਕਿਹੜੀ ਐਕਸਰਸਾਈਜ਼ਾਂ ਨੇ ਜੀ? ਬਹੁਤ ਈਜ਼ੀ ਤੇ ਸਿੰਪਲ ਐਕਸਰਸਾਈਜ਼ਾਂ ਨੇ, ਉਹਨੂੰ ਹਰ ਇੱਕ ਕੋਈ ਕਰ ਸਕਦਾ, ਫੀਮੇਲ ਮੇਲ ਕੋਈ ਵੀ ਕਰ ਸਕਦਾ, ਆਪਣੇ ਘਰ ਦੇ ਵਿੱਚ ਕਰ ਸਕਦਾ ਵਾ। ਅਗਰ ਤੁਸੀਂ ਘਰ ਦੇ ਵਿੱਚ ਕਰਨਾ ਚਾਹੁੰਦੇ ਹੋ ਘਰ ਦੇ ਵਿੱਚ ਕਰ ਸਕਦੇ ਹੋ, ਪਾਰਕ ਦੇ ਵਿੱਚ, ਜਿੰਮ ਦੇ ਵਿੱਚ, ਕਿਤੇ ਵੀ ਤੁਹਾਡਾ ਦਿਲ ਕਰਦਾ ਵਾ ਤਾਂ ਕਰ ਸਕਦੇ ਹੋ। ਉਸ ਤੋਂ ਪਹਿਲਾਂ ਤੁਹਾਨੂੰ ਦਸ ਪੰਦਰਾਂ ਮਿੰਟ ਪਹਿਲਾਂ ਵਾਰਮ ਅਪ ਕਰਨਾ ਬਹੁਤ ਜ਼ਰੂਰੀ ਆ। ਵਾਰਮ ਅਪ ਤੋਂ ਬਿਨਾਂ ਇਹ ਐਕਸਰਸਾਈਜ਼ ਨਹੀਂ ਕਰਨੀ ਹੈਗੀ। ਅਗਰ ਤੁਸੀਂ ਬਿਨਾਂ ਵਾਰਮ ਅਪ ਤੋਂ ਇਹ ਐਕਸਰਸਾਈਜ਼ ਕਰੋਗੇ ਤਾਂ ਤੁਹਾਡੇ ਇੰਜਰੀ ਹੋਣ ਦੇ ਚਾਂਸ ਜ਼ਿਆਦਾ ਵੱਧ ਜਾਣਗੇ। ਸੋ ਸਭ ਤੋਂ ਪਹਿਲਾਂ ਤੁਸੀਂ ਵਾਰਮ ਅਪ ਕਰਨਾ ਜੀ। ਉਹ ਕਿਹੜੀ ਐਕਸਰਸਾਈਜ਼ ਨੇ ਆਪਾਂ ਸਭ ਤੋਂ ਪਹਿਲਾਂ ਸਟਾਰਟ ਕਰਦੇ ਹਾਂ। ਦੇਖੋ ਜੀ, ਸਿੰਪਲ ਐਕਸਰਸਾਈਜ਼ ਆ, ਆਪਾਂ ਸਿੰਪਲ ਇੱਦਾਂ ਖੜ੍ਹ ਜਾਣਾ, ਪੈਰ ਥੋੜ੍ਹੇ ਜਿਹੇ ਆਪਣੇ ਸ਼ੋਲਡਰ ਦੇ ਹਿਸਾਬ ਨਾਲ ਤੁਸੀਂ ਪੈਰ ਖੋਲ੍ਹ ਲੈਣੇ ਆ, ਬਸ ਥੱਲੇ ਥੱਲੇ ਬਹਿਣਾ ਹੀ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ। ਇਹ ਤੁਸੀਂ ਲਾਉਣੀਆਂ ਨੇ ਤੀਹ ਤੋਂ ਚਾਲੀ ਲਾਉਣੀਆਂ ਨੇ ਘੱਟੋ ਘੱਟ। ਮੈਂ ਥੋੜ੍ਹੀਆਂ ਲਾ ਰਿਹਾ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ। ਤੁਸੀਂ ਤੀਹ ਤੋਂ ਚਾਲੀ ਐਕਸਰਸਾਈਜ਼ ਲਾਉਣੀਆਂ ਨੇ। ਹੁਣ ਜਿਹੜੀ ਅਗਲੀ ਐਕਸਰਸਾਈਜ਼ ਆ, ਹੁਣ ਆਪਾਂ ਥੋੜ੍ਹੀ ਜੰਪਿੰਗ ਦੇ ਵਿੱਚ ਕਰਾਂਗੇ। ਪੈਰ ਤੁਸੀਂ ਇੱਥੇ ਹੀ ਰੱਖਣੇ ਆ, ਠੀਕ ਆ, ਰੱਖਣੀ ਜੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। ਤੁਸੀਂ ਆਹ ਲਾ ਲੈਣੀ, ਦੋ ਐਕਸਰਸਾਈਜ਼ ਹੋ ਗਈਆਂ। ਹੁਣ ਜਿਹੜੀ ਤੀਜੀ ਐਕਸਰਸਾਈਜ਼ ਆ, ਤੁਸੀਂ ਸੇਮ ਖੜ੍ਹ ਜਾਣਾ, ਪੈਰ ਤੁਸੀਂ ਆਪਣੀ ਹਾਈਟ ਦੇ ਮੁਤਾਬਿਕ ਖੋਲ੍ਹਣੇ। ਦੇਖੋ ਜੀ ਕਿੱਦਾਂ, ਇੱਕ, ਫਿਰ ਬੈਂਡ ਹੋਣਾ, ਫਿਰ ਅਗਲੀ ਸਾਈਡ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ। ਤੁਸੀਂ ਇਹ ਲਾਉਣੀ ਆ। ਹੁਣ ਜਿਹੜੀ ਅਗਲੀ ਐਕਸਰਸਾਈਜ਼ ਆ, ਹਰੇਕ ਐਕਸਰਸਾਈਜ਼ ਤੇ ਤੁਸੀਂ ਤੀਹ ਤੋਂ ਚਾਲੀ ਤੁਸੀਂ ਇਹਦੇ ਰੈਪੀਟੀਸ਼ਨ ਲਗਾਉਣੇ ਲਗਾਉਣੇ ਆ। ਫਿਰ ਤੁਸੀਂ ਸ਼ੋਲਡਰ ਦੇ ਹਿਸਾਬ ਨਾਲ ਖੋਲ੍ਹ ਲੈਣੀ ਆ। ਤੁਸੀਂ ਪਹਿਲਾਂ ਬਹਿਣਾ ਇੱਕ ਦੋ ਇੱਕ ਦੋ ਇੱਕ ਦੋ, ਅੱਡੀ ਤੇ ਟੱਚ ਕਰਨ ਅੰਦਰ ਗਏ, ਉੱਠੇ, ਸਿੱਧਾ ਬਹਿਣਾ, ਟੇਢਾ ਨਹੀਂ ਬਹਿਣਾ, ਐ ਨਹੀਂ ਬਹਿਣਾ ਹੈਗਾ, ਐ ਨਹੀਂ ਬਹਿਣਾ ਹੈਗਾ, ਬਿਲਕੁਲ ਈਜ਼ੀ ਬਹਿਣਾ। ਇੱਕ ਦੋ ਇੱਕ ਦੋ ਇੱਕ ਦੋ ਇੱਕ ਦੋ। ਸੋ ਹਾਂਜੀ, ਜਿਹੜੀ ਆਪਣੀ ਅਗਲੀ ਐਕਸਰਸਾਈਜ਼ ਹੈਗੀ ਆ, ਤੁਸੀਂ ਹੱਥ ਐਂ ਵੀ ਰੱਖ ਸਕਦੇ ਹੋ, ਇੱਦਾਂ ਵੀ ਰੱਖ ਸਕਦੇ ਹੋ। ਰੰਜਿਸ਼ ਜੇ ਆਪਾਂ ਕਹੀਏ ਰੰਜਿਸ਼ ਟਾਈਪ ਐਕਸਰਸਾਈਜ਼ ਇਹ, ਠੀਕ ਹੈ ਜੀ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ। ਹਾਂਜੀ, ਜਿਹੜੀ ਆਪਣੀ ਅਗਲੀ ਐਕਸਰਸਾਈਜ਼ ਹੈਗੀ ਆ, ਉਹ ਹੈਗੀ ਆ ਹਾਈ ਨੀ ਆ। ਤੁਸੀਂ ਇਹਨਾਂ ਰਿਲੈਕਸ ਹੋ ਕੇ ਖੜਨਾ, ਜਿੱਥੋਂ ਤੱਕ ਤੁਹਾਡੇ ਜ਼ਿਆਦਾ ਤੋਂ ਜ਼ਿਆਦਾ ਹਾਈ ਨੀ ਜਾਂਦੇ ਆ, ਉਹ ਚੱਕਣੇ ਹਾਈ ਨੀ। ਦੇਖੋ ਇੱਕ ਦੋ। ਉਹ ਜਿਹੜੀਆਂ ਮੈਂ ਤੁਹਾਨੂੰ ਇਹ ਐਕਸਰਸਾਈਜ਼ ਤਾਂ ਮੈਂ ਤੁਹਾਨੂੰ ਕਰਕੇ ਦਿਖਾਈਆਂ ਨੇ ਸਾਰੀਆਂ, ਤੁਸੀਂ ਇਹ ਐਕਸਰਸਾਈਜ਼ਾਂ ਨੇ ਜਿਹੜੀਆਂ ਤੁਸੀਂ ਹਰ ਇੱਕ ਐਕਸਰਸਾਈਜ਼ ਦੇ ਤੁਸੀਂ ਤੁਸੀਂ ਘੱਟੋ ਘੱਟ ਤੀਹ ਤੋਂ ਲੈ ਕੇ ਚਾਲੀ ਰੈਪੀਟੀਸ਼ਨ ਤੁਸੀਂ ਲਗਾਉਣੇ ਹੀ ਲਗਾਉਣੇ ਆ। ਜੇ ਆਪਾਂ ਇਹਦੀ ਗੱਲ ਕਰੀਏ ਸੈੱਟ ਕਿੰਨੇ ਲਾਉਣੇ ਆ, ਤੁਸੀਂ ਚਾਰ ਤੋਂ ਲੈ ਕੇ ਪੰਜ ਸੈੱਟ ਲਾਉਣੇ ਹੀ ਲਾਉਣੇ ਆ, ਯਾਨੀ ਕਿ ਤਿੰਨ ਸੈੱਟ ਤੋਂ ਘੱਟ ਨਹੀਂ ਲਾਣੇ, ਪੰਜ ਤੋਂ ਤੁਸੀਂ ਵੱਧ ਨਹੀਂ ਲਾਣੇ ਹੈਗੇ। ਤੁਸੀਂ ਪੰਜ ਤੱਕ ਇਹ ਸੈੱਟ ਲਾ ਸਕਦੇ ਹੋ। ਹਰ ਇੱਕ ਸੈੱਟ ਦੇ ਵਿੱਚ ਮਤਲਬ ਹਰ ਇੱਕ ਐਕਸਰਸਾਈਜ਼ ਦੇ ਯਾਨੀ ਕਿ ਤੀਹ ਤੋਂ ਚਾਲੀ ਰੈਪੀਟੀਸ਼ਨ ਹੋਣਗੇ ਹੀ ਹੋਣਗੇ। ਇਹਦੇ ਵਿੱਚ ਰੈਸਟ ਕੋਈ ਨਹੀਂ ਹੋਏਗੀ, ਕੰਟੀਨਿਊ ਤੁਸੀਂ ਕਰਦੇ ਰਹੋਗੇ। ਜਿੱਦਾਂ ਇੱਕ ਐਕਸਰਸਾਈਜ਼ ਖਤਮ ਹੋਈ, ਨਾਲ ਹੀ ਦੂਜੀ ਐਕਸਰਸਾਈਜ਼ ਸ਼ੁਰੂ ਹੋ ਜਾਏਗੀ, ਫਿਰ ਤੀਜੀ, ਚੌਥੀ, ਪੰਜਵੀਂ ਐਕਸਰਸਾਈਜ਼ ਹੋਗੀ। ਜਦੋਂ ਤੁਹਾਡਾ ਇੱਕ ਸੈੱਟ ਕੰਪਲੀਟ ਹੋ ਗਿਆ ਤਾਂ ਤੁਸੀਂ ਘੱਟੋ ਘੱਟ ਇੱਕ ਤੋਂ ਲੈ ਕੇ ਤੁਸੀਂ ਦੋ ਮਿੰਟ ਤੱਕ ਤੁਸੀਂ ਰੈਸਟ ਕਰਨੀ, ਦੋ ਮਿੰਟ ਤੋਂ ਵੱਧ ਰੈਸਟ ਨਹੀਂ ਕਰਨੀ। ਰੈਸਟ ਦੇ ਵਿੱਚ ਤੁਸੀਂ ਪਾਣੀ ਵਗੈਰਾ ਤੁਸੀਂ ਪੀ ਸਕਦੇ ਹੋ। ਉਸ ਤੋਂ ਬਾਅਦ ਜਦੋਂ ਦੋ ਮਿੰਟ ਤੁਹਾਡੇ ਕੰਪਲੀਟ ਹੋ ਗਏ, ਉਸ ਤੋਂ ਬਾਅਦ ਨਾਲ ਦੀ ਨਾਲ ਫਿਰ ਤੁਸੀਂ ਅਗਲੀ ਐਕਸਰਸਾਈਜ਼ ਆ ਜਿਹੜੀ ਆਪਣਾ ਅਗਲਾ ਸੈੱਟ ਆ ਯਾਨੀ ਕਿ ਤੁਸੀਂ ਸਟਾਰਟ ਕਰ ਦੇਣਾ। ਯਾਨੀ ਕਿ ਇਹਦੇ ਤੁਸੀਂ ਤਿੰਨ ਤੋਂ ਲੈ ਕੇ ਪੰਜ ਸੈੱਟ ਲਾਣੇ, ਹਰ ਇੱਕ ਐਕਸਰਸਾਈਜ਼ ਦੇ ਤੁਸੀਂ ਤੀਹ ਤੋਂ ਚਾਲੀ ਰੈਪੀਟੀਸ਼ਨ ਲਾਉਣੀ ਲਾਉਣੇ ਆ। ਤੁਸੀਂ ਵੀਹ ਦਿਨ ਬਾਅਦ, ਠੀਕ ਵੀਹ ਦਿਨ ਬਾਅਦ ਤੁਸੀਂ ਦੇਖਿਓ ਵੀ ਜਿਹੜੀ ਤੁਹਾਡੀ ਥਾਈ ਦੀ ਫੇਟ ਆ, ਹਨਾ, ਤੁਹਾਡੀ ਹਿੱਪ ਦੀ ਫੇਟ ਆ, ਉਹ ਬਹੁਤ ਛੇਤੀ ਬਰਨ ਹੋਣੀ ਸ਼ੁਰੂ ਹੋ ਜਾਏਗੀ। ਤੁਹਾਨੂੰ ਆਪਣੇ ਆਪ ਆਪਣੀ ਬੋਡੀ ਦੇ ਵਿੱਚ ਕਾਫੀ ਬਦਲਾਵ ਦਿਖੇਗਾ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਆ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।